ਹੈ ਅੱਖਾਂ ਦਾ ਫ੍ਰੀ ਕੈਂਪ ਬਾਬਾ ਸ਼੍ਰੀ ਚੰਦ ਵਿਰਕਤ ਕੁਟੀਆ, ਸਵਾਮੀ ਨਿਰੰਜਨ ਦੇਵ ਜੀ ਉਦਾਸੀਨ ਆਸ਼ਰਮ ਮਾਨਸਾ ਖੁਰਦ ਵਿਖੇ। ਇਸ ਦਾ ਜਿਹੜਾ ਰਸਤਾ ਹੈ, ਲੱਲੂਆਣਾ ਰੋਡ ਤੋਂ, ਛੋਟੀ ਮਾਨਸਾ ਤੋਂ ਜਿਹੜਾ ਲੱਲੂਆਣਾ ਨੂੰ ਰੋਡ ਜਾਂਦਾ ਹੈ, ਉਸ ਦੇ ਉੱਪਰ ਪੰਪ ਦੇ ਬਿਲਕੁਲ ਸਾਹਮਣੇ। ਦੂਸਰਾ ਰਸਤਾ ਖਿਆਲਾ ਤੋਂ ਜਿਹੜਾ ਹੋਲੀ ਹਾਰਟ ਸਕੂਲ ਹੈ, ਉਹ ਤੋਂ ਸਾਹਮਣੇ। ਤੀਜਾ ਜਿਹੜਾ ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ, ਉਹਦੇ ਨਾਲ ਦੀ ਇਹ ਰਸਤੇ ਆਉਂਦੇ ਨੇ।
ਪਹੁੰਚਣਾ ਹੈ ਬੱਸ ਅੱਡੇ ਤੇ ਆ ਕੇ ਵੀ ਅਸੀਂ ਆਪਦੀ ਵੈਨ ਦਾ ਜਾਂ ਆਪਦੇ ਸਾਧਨਾਂ ਦਾ ਪ੍ਰਬੰਧ ਕਰਾਂਗੇ। ਬੱਸ ਅੱਡਾ ਮਾਨਸਾ ਦੇ ਵਿੱਚ ਆ ਕੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਇੱਕ ਜਗ੍ਹਾ ਤੇ ਤੁਸੀਂ ਉੱਥੇ ਇਕੱਠੇ ਹੋ ਸਕਦੇ ਹੋ।
ਔਰ ਕੈਂਪ ਦਾ ਜਿਹੜਾ ਹੈਗਾ ਗਾ, ਉਹ ਚਿੱਟੇ ਮੋਤੀਏ ਦਾ ਬਿਲਕੁਲ ਫ੍ਰੀ ਜਿਹੜਾ ਹੈਗਾ ਉਹਦਾ ਆਪਰੇਸ਼ਨ ਹੈ।
ਅਸੀਂ ਇਹ ਕੈਂਪ ਹੈ ਜਿਹੜਾ ਬਾਬਾ ਜੀ ਨੇ ਸੰਖੇਪ 'ਚ ਤੁਹਾਨੂੰ ਦੱਸ ਦਿੱਤਾ। ਅੱਖਾਂ ਦੇ ਫ੍ਰੀ ਚਿੱਟੇ ਮੋਤੀ ਦੇ ਲੈਂਸ ਪਾਏ ਜਾਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ ਇੱਥੇ।
ਚੈੱਕਅਪ ਤਾਂ ਸਾਰਿਆਂ ਦਾ ਫ੍ਰੀ ਹੋਣਾ। ਜਿਹੜੇ ਇਹਦੇ ਵਿੱਚੋਂ ਚਿੱਟੇ ਮੋਤੀਏ ਦੇ ਮਰੀਜ਼ ਹੋਣਗੇ, ਉਹਨਾਂ ਨੂੰ ਸ਼ੰਕਰਾ ਹਸਪੀਟਲ ਲੁਧਿਆਣਾ ਵਿਖੇ ਉਹਨਾਂ ਦੇ ਆਪਰੇਸ਼ਨ ਹੋਣਗੇ। ਇਹ ਜਿਹੜਾ ਸਮਾਗਮ ਹੈ ਅੱਖਾਂ ਦਾ ਫ੍ਰੀ ਕੈਂਪ ਬਾਬਾ ਸ਼੍ਰੀ ਚੰਦ ਵਿਰਕਤ ਕੁਟੀਆ, ਸਵਾਮੀ ਨਿਰੰਜਨ ਦੇਵ ਜੀ ਉਦਾਸੀਨ ਆਸ਼ਰਮ ਮਾਨਸਾ ਖੁਰਦ ਵਿਖੇ। ਇਸ ਦਾ ਜਿਹੜਾ ਰਸਤਾ ਹੈ, ਲੱਲੂਆਣਾ ਰੋਡ ਤੋਂ, ਛੋਟੀ ਮਾਨਸਾ ਤੋਂ ਜਿਹੜਾ ਲੱਲੂਆਣਾ ਨੂੰ ਰੋਡ ਜਾਂਦਾ ਹੈ, ਉਸ ਦੇ ਉੱਪਰ ਪੰਪ ਦੇ ਬਿਲਕੁਲ ਸਾਹਮਣੇ ਅਤੇ ਦੂਸਰਾ ਰਸਤਾ ਖਿਆਲਾ ਤੋਂ ਜਿਹੜਾ ਹੋਲੀ ਹਾਰਟ ਸਕੂਲ ਹੈ, ਉਹ ਤੋਂ ਸਾਹਮਣੇ ਤੇ ਤੀਜਾ ਜਿਹੜਾ ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ, ਉਹਦੇ ਨਾਲ ਦੀ ਇਹ ਰਸਤੇ ਆਉਂਦੇ ਨੇ। ਔਰ ਕੈਂਪ ਦਾ ਜਿਹੜਾ ਹੈਗਾ ਗਾ, ਉਹ ਚਿੱਟੇ ਮੋਤੀਏ ਦਾ ਬਿਲਕੁਲ ਫ੍ਰੀ ਜਿਹੜਾ ਹੈਗਾ ਉਹਦਾ ਆਪਰੇਸ਼ਨ ਹੈ।
ਔਰ ਚੈੱਕਅਪ ਤਾਂ ਸਾਰਿਆਂ ਦਾ ਫ੍ਰੀ ਹੋਣਾ, ਜਿਹੜੇ ਇਹਦੇ ਵਿੱਚੋਂ ਚਿੱਟੇ ਮੋਤੀਏ ਦੇ ਮਰੀਜ਼ ਹੋਣਗੇ, ਉਹਨਾਂ ਨੂੰ ਸ਼ੰਕਰਾ ਹਸਪੀਟਲ ਲੁਧਿਆਣਾ ਵਿਖੇ ਉਹਨਾਂ ਦੇ ਆਪਰੇਸ਼ਨ ਹੋਣਗੇ। ਇਹਦੇ ਵਿੱਚ ਸਹਿਯੋਗੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ, ਹੋਪ ਫਾਊਂਡੇਸ਼ਨ ਬਰੇਟਾ ਅਤੇ ਭਾਈ ਬੈਲੋ ਡੈਂਟਰ, ਵੀਰ ਸੁੱਖਾ ਜੀ ਅਤੇ ਲੋੜਵੰਦਾਂ ਦੀ ਸੇਵਾ ਭਾਈ ਗੁਰਬਖਸ਼ੀਸ਼ ਸਿੰਘ ਜੀ ਢਿੱਲੋਂ ਅਤੇ ਸਮੁੱਚੀਆਂ ਹੀ ਸੰਗਤਾਂ ਵੱਲੋਂ ਇਹਦਾ ਸਹਿਯੋਗ ਕੀਤਾ ਜਾਊਗਾ। ਔਰ ਇਸ ਦਾ ਸਮਾਂ ਰਹੇਗਾ ਸਵੇਰੇ 8 ਵਜੇ ਤੋਂ ਲੈ ਕੇ 1 ਵਜੇ ਤੱਕ। ਔਰ ਇਹਦੇ ਵਿੱਚ ਕੁਝ ਕੁ ਹਦਾਇਤਾਂ ਵੀ ਨੇ। ਇੱਕ ਤਾਂ ਕੇਸੀ ਇਸ਼ਨਾਨ ਕਰਕੇ ਆਉਣਾ, ਇੱਕ ਆਪਣੇ ਆਧਾਰ ਕਾਰਡ ਦੀਆਂ ਫੋਟੋ ਕਾਪੀਆਂ ਨਾਲ ਲੈ ਕੇ ਆਉਣਾ, ਫੋਨ ਨੰਬਰ ਨਾਲ ਲੈ ਕੇ ਆਉਣਾ, ਇਹ ਜ਼ਰੂਰੀ ਬੇਨਤੀ ਹੈ। ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਲੰਗਰ ਸਭ ਨੇ ਇੱਥੇ ਹੀ ਛਕਣਾ। ਔਰ ਬਾਕੀ ਦੀ ਜਾਣਕਾਰੀ ਸਾਡੇ ਭਾਈ ਗੁਰਬਖਸ਼ੀਸ਼ ਸਿੰਘ ਜੀ ਪੂਰਨ ਤੌਰ ਤੇ ਜਾਣਕਾਰੀ ਦੇਣਗੇ। ਦਾਸ ਮਹੰਤ ਪੁਰਸ਼ੋਤਮ ਦਾਸ, ਸਵਾਮੀ ਨਿਰੰਜਨ ਦੇਵ ਜੀ ਉਦਾਸੀਨ ਆਸ਼ਰਮ, ਮਾਨਸਾ ਖੁਰਦ। ਬਾਕੀ ਦਾ ਭਾਈ ਗੁਰਬਖਸ਼ੀਸ਼ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਬਾ ਜੀ ਸੰਤ ਪੁਰਸ਼ੋਤਮ ਦਾਸ ਜੀ ਨੇ ਤੁਹਾਨੂੰ ਸਾਰਾ ਕੁਝ ਤਕਰੀਬਨ ਦੱਸ ਹੀ ਦਿੱਤਾ ਹੈ। ਅਸੀਂ ਲੋੜਵੰਦਾਂ ਦੀ ਸੇਵਾ 2015 ਤੋਂ ਕਰ ਰਹੇ ਹਾਂ, ਪਰ ਪਿਛਲੇ ਸਮੇਂ ਤੋਂ ਬਾਬਾ ਜੀ ਦੇ ਸ਼ਰਨ ਚ ਆਏ ਤਾਂ ਬਾਬਾ ਜੀ ਦਾ ਸਾਨੂੰ ਬਹੁਤ ਇੱਕ ਰੱਬ ਵਰਗਾ ਆਸਰਾ ਹੋਇਆ। ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਲੋੜਵੰਦਾਂ ਦੀ ਸੇਵਾ ਕਰ ਰਹੇ ਹਾਂ। ਤੇ ਹੁਣ ਵੀ ਇਹ ਜਿਹੜਾ ਕੈਂਪ ਹੈ, ਇਹ ਹੋਪ ਫਾਊਂਡੇਸ਼ਨ ਤੇ ਸ਼ੰਕਰਾ ਹਸਪੀਟਲ ਲੁਧਿਆਣਾ, ਸੁੱਖਾ ਡੈਂਟਰ ਭਾਈ ਬੈਲੋ ਤੇ ਸੁੱਖਾ ਅੰਦਾਜ਼ ਪ੍ਰੈਸ ਵਾਲਾ ਤੇ ਸਾਡੇ ਮਹਾਰਾਜ ਜੀ ਦੇ ਯਤਨਾਂ ਸਦਕਾ, ਤੇ ਅਸੀਂ ਤਾਂ ਇੱਕ ਛੋਟੇ ਜਿਹੇ ਸਾਧਨ ਬਣ ਸਕਦੇ ਹਾਂ, ਕਿਰਪਾ ਤਾਂ ਸੰਤ ਮਹਾਤਮਾ ਦੀ ਹੁੰਦੀ ਹੈ। ਤੇ ਅਸੀਂ ਇਹ ਕੈਂਪ ਹੈ ਜਿਹੜਾ ਬਾਬਾ ਜੀ ਨੇ ਸੰਖੇਪ 'ਚ ਤੁਹਾਨੂੰ ਦੱਸ ਦਿੱਤਾ, ਅੱਖਾਂ ਦੇ ਫ੍ਰੀ ਚਿੱਟੇ ਮੋਤੀਏ ਦੇ ਲੈਂਸ ਪਾਏ ਜਾਣਗੇ, ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇੱਥੇ ਪਹੁੰਚਣਾ ਹੈ, ਬੱਸ ਅੱਡੇ ਤੇ ਆ ਕੇ ਵੀ ਅਸੀਂ ਆਪਦੀ ਵੈਨ ਦਾ ਜਾਂ ਆਪਦੇ ਸਾਧਨਾਂ ਦਾ ਪ੍ਰਬੰਧ ਕਰਾਂਗੇ। ਬੱਸ ਅੱਡਾ ਮਾਨਸਾ ਦੇ ਵਿੱਚ ਆ ਕੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਇੱਕ ਜਗ੍ਹਾ ਤੇ ਤੁਸੀਂ ਉੱਥੇ ਇਕੱਠੇ ਹੋ ਸਕਦੇ ਹੋ, ਜਿੱਥੋਂ ਸਾਡੀ ਬੱਸ ਜਾਂ ਸਾਡੇ ਹੋਰ ਸਾਧਨ ਤੁਹਾਨੂੰ ਲੈ ਕੇ ਡੇਰੇ ਦੇ ਵਿੱਚ ਆਉਣਗੇ ਤੇ ਜਿਨ੍ਹਾਂ ਨੂੰ ਵਾਪਸੀ ਸਮੇਂ ਵੀ ਸਾਡੀ ਵੈਨ ਜਾਂ ਸਾਡੀ ਬੱਸ ਤੁਹਾਨੂੰ ਛੱਡ ਕੇ ਆਊਗੀ ਬੱਸ ਅੱਡੇ ਤੱਕ ਜਾਂ ਨੇੜਲਾ ਜਿਹੜਾ ਬੱਸ ਸਟਾਪ ਹੈ ਕੋਈ। ਤੇ ਕੋਈ ਜੇਬ 'ਚ ਪੈਸਾ ਪਾ ਕੇ ਲਿਆਉਣ ਦੀ ਲੋੜ ਨਹੀਂ। ਜੇ ਕਿਸੇ ਨੇ ਕੋਈ ਫੇਰ ਵੀ ਐਮਰਜੈਂਸੀ ਤੌਰ ਤੇ, ਹੁਣ ਤਕਰੀਬਨ ਵੀਡੀਓ ਦੇ ਵਿੱਚ ਸਾਰਾ ਕੁਝ ਦੱਸ ਦਿੱਤਾ ਗਿਆ, ਹੈਲਪਲਾਈਨ ਨੰਬਰ ਦੀ ਲੋੜ ਤਾਂ ਨਹੀਂ, ਪਰ ਫੇਰ ਵੀ 98151 59809, 9815159809 ਤੇ ਸੰਪਰਕ ਕਰ ਸਕਦੇ ਹੋ। ਆਧਾਰ ਕਾਰਡ ਦੀਆਂ ਦੋ ਕਾਪੀਆਂ ਜ਼ਰੂਰ ਨਾਲ ਲੈ ਕੇ ਆਉਣਾ ਤੇ ਗੁਰੂ ਕਾ ਲੰਗਰ ਮਹਾਰਾਜ ਜੀ ਨੇ ਦੱਸ ਦਿੱਤਾ ਅਤੁੱਟ ਵਰਤੇਗਾ। ਤੇ ਜੇ ਕੋਈ ਹੋਰ ਵੀ ਲੋੜਵੰਦ ਹੁੰਦਾ ਹੈ, ਜੈਨੂਅਨ ਅਸਲੀ ਲੋੜਵੰਦ ਹੁੰਦਾ ਹੈ, ਤਾਂ ਅਸੀਂ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।